ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ ਹਰੀ ਮੂੰਗੀ ਦੀ ਦਾਲ, ਜੋ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਬਿਲਕੁਲ ਹੀ ਅਸੀਂ ਜਿਵੇਂ ਢਾਬੇ 'ਚੋਂ ਲੈ ਕੇ ਆਉਂਦੇ ਹਾਂ, ਬਿਲਕੁਲ ਹੀ ਉਸੇ ਤਰ੍ਹਾਂ ਅੱਜ ਦਾਲ ਬਣਾ ਕੇ ਅਸੀਂ ਤਿਆਰ ਕਰਾਂਗੇ। ਤੇ ਇਸ ਦੇ ਵਾਸਤੇ 1 ਕੱਪ ਅਸੀਂ ਹਰੀ ਮੂੰਗੀ ਦੀ ਦਾਲ ਲੈ ਲਈ ਹੈ ਸਾਬੁਤ, ਤੇ ਇਸ ਦੀ ਅੱਧ ਜਿਹੜਾ ਹੈ ਅਸੀਂ ਲਵਾਂਗੇ ਛੋਲਿਆਂ ਦੀ ਦਾਲ। ਇਸ ਨਾਲ ਟੇਸਟ ਜਿਹੜਾ ਨਾ ਬਹੁਤ ਹੀ ਅਮੇਜ਼ਿੰਗ ਆਉਂਦਾ ਹੈ। ਮੈਂ ਅੱਧੀ ਕੌਲੀ ਇਹ ਲੈ ਲਈ ਹੈ। ਤੇ ਹੁਣ ਤੜਕਾ ਵੀ ਅਸੀਂ ਪਹਿਲਾਂ ਹੀ ਚੀਰ ਕੇ ਰੱਖ ਲਿਆ ਹੋਇਆ ਹੈ, ਜਿਸ ਦੇ ਵਿੱਚ ਮੈਂ ਦੋ ਟਮਾਟਰ ਬਰੀਕ ਬਰੀਕ ਕੱਟੇ ਹੋਏ ਆ ਤੇ ਦੋ ਛੋਟੇ ਛੋਟੇ ਪਿਆਜ਼ ਨੂੰ ਬਰੀਕ ਬਰੀਕ ਕੱਟਿਆ ਹੋਇਆ। 1 ਇੰਚ ਅਦਰਕ ਦਾ ਟੁਕੜਾ ਛੋਟੇ ਛੋਟੇ ਪੀਸਸ ਦੇ ਵਿੱਚ ਕੱਟ ਕੀਤਾ, ਲਸਣ ਤੇ ਹਰੀਆਂ ਮਿਰਚਾਂ ਨੂੰ ਆਪਾਂ ਫਾਈਨ ਚੌਪ ਕਰ ਲਵਾਂਗੇ। ਉਸ ਤੋਂ ਬਾਅਦ ਮੈਂ ਗਰਮ ਪਾਣੀ ਦੇ ਵਿੱਚ 1 ਘੰਟਾ ਇਸ ਦਾਲ ਨੂੰ ਭਿਓ ਕੇ ਰੱਖ ਦਿੱਤਾ ਹੈ ਤੇ ਦਾਲ ਜਿਹੜੀ ਹੈ ਕਾਫੀ ਵਧੀਆ ਤਰੀਕੇ ਨਾਲ ਸੋਕ ਹੋ ਚੁੱਕੀ ਹੈ। ਹੁਣ ਅਸੀਂ ਕੁੱਕਰ ਦੇ ਵਿੱਚ ਦਾਲ ਨੂੰ ਟ੍ਰਾਂਸਫਰ ਕਰ ਲਵਾਂਗੇ ਤੇ ਇਸ ਦੇ ਵਿੱਚ 3 ਗਲਾਸ ਅਸੀਂ ਪਾਣੀ ਦੇ ਐਡ ਕਰ ਦਵਾਂਗੇ। ਹੁਣ ਅਸੀਂ ਇਸ ਦੇ ਵਿੱਚ ਐਡ ਕਰਾਂਗੇ 1 ਚਮਚ ਨਮਕ। ਤੁਸੀਂ ਆਪਣੇ ਸਵਾਦ ਦੇ ਅਕੋਰਡਿੰਗ ਨਮਕ ਐਡ ਕਰ ਸਕਦੇ ਹੋ। ਇਸ ਦੇ ਨਾਲ ਹੀ 1.5 ਛੋਟਾ ਚਮਚ ਮੈਂ ਹਲਦੀ ਪਾਊਡਰ ਪਾਇਆ ਹੈ, ਅੱਧਾ ਚਮਚ ਦੇਸੀ ਘਿਓ ਪਾਇਆ ਹੈ ਤੇ ਇੱਕ ਤੇਜ਼ ਪੱਤਾ ਪਾਇਆ ਹੈ। ਇਸ ਦੇ ਨਾਲ ਹੀ ਥੋੜ੍ਹੀ ਜਿਹੀ ਹਿੰਗ ਪਾ ਕੇ ਤੇ ਮਿਕਸ ਕਰ ਲਵਾਂਗੇ। ਪ੍ਰੈਸ਼ਰ ਕੁੱਕਰ ਦਾ ਢੱਕਣ ਲਗਾ ਕੇ ਤੇ 4 ਤੋਂ 5 ਵਿਸਲ ਜਿਹੜੀਆਂ ਅਸੀਂ ਮਰਵਾ ਲੈਣੀਆਂ ਹੈ। 5 ਵਿਸਲ ਤੋਂ ਬਾਅਦ ਸਾਡੀ ਦਾਲ ਜਿਹੜੀ ਹੈ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਇਸ ਦਾ ਪ੍ਰੈਸ਼ਰ ਜਿਹੜਾ ਹੈ ਨਿਕਲਣ ਤੋਂ ਬਾਅਦ ਅਸੀਂ ਕੁੱਕਰ ਦਾ ਢੱਕਣ ਜਿਹੜਾ ਓਪਨ ਕਰ ਲਵਾਂਗੇ। ਦਾਲ ਹੁਣ ਸਾਡੀ ਬਹੁਤ ਹੀ ਵਧੀਆ ਸੌਫਟ ਹੋ ਚੁੱਕੀ ਹੈ। ਹੁਣ ਅਸੀਂ ਲਗਾਵਾਂਗੇ ਤੜਕਾ। ਫਰਾਈ ਪੈਨ 'ਚ ਲਿਆ ਹੈ ਮੈਂ ਅੱਧਾ ਚਮਚ ਸਰੋਂ ਦਾ ਤੇਲ। ਤੁਸੀਂ ਚਾਹੋ ਤਾਂ ਦੇਸੀ ਘਿਓ 'ਚ ਵੀ ਤੜਕਾ ਜਿਹੜਾ ਹੈ ਲਗਾ ਸਕਦੇ ਹੋ। ਇਸ ਦੇ ਵਿੱਚ ਮੈਂ ਖੜੇ ਮਸਾਲੇ ਬਿਲਕੁਲ ਨਹੀਂ ਐਡ ਕਰਾਂਗੀ, ਕਿਉਂਕਿ ਜੋ ਅਸੀਂ ਖੜੇ ਮਸਾਲੇ ਐਡ ਕਰਨੇ ਸੀ ਉਹ ਅਸੀਂ ਦਾਲ ਦੇ ਵਿੱਚ ਐਡ ਕਰ ਚੁੱਕੇ ਹੋਏ ਹਾਂ। ਤੇ ਹੁਣ ਅਸੀਂ ਲਸਣ ਐਡ ਕਰਕੇ ਤੇ ਲਸਣ ਨੂੰ ਆਪਾਂ ਲਾਲ ਜਿਹਾ ਕਰ ਲੈਣਾ ਹੈ ਚੰਗੇ ਤਰੀਕੇ ਨਾਲ। ਫਿਰ ਉਸ ਤੋਂ ਬਾਅਦ ਐਡ ਕਰਾਂਗੇ ਅਦਰਕ ਤੇ ਹਰੀਆਂ ਮਿਰਚਾਂ। ਇਹਨਾਂ ਨੂੰ ਭੁੰਨਣ ਤੋਂ ਬਾਅਦ ਅਸੀਂ ਚੌਪ ਕੀਤੇ ਹੋਏ ਪਿਆਜ਼ ਐਡ ਕਰ ਦਵਾਂਗੇ ਤੇ ਪਿਆਜ਼ ਨੂੰ ਆਪਾਂ ਹੁਣ ਬਹੁਤ ਹੀ ਵਧੀਆ ਭੁੰਨ ਲੈਣਾ ਹੈ। ਤੇ ਹੁਣ ਅਸੀਂ ਐਡ ਕਰਾਂਗੇ ਟਮਾਟਰ। ਟਮਾਟਰ ਨੂੰ ਵੀ ਆਪਾਂ ਪਿਆਜ਼ ਦੇ ਨਾਲ ਹੀ ਭੁੰਨ ਲੈਣਾ ਹੈ।
ਮੈਂ ਹੁਣ ਦਾਲ 'ਚ ਨਮਕ ਚੈੱਕ ਕੀਤਾ ਸੀ ਤੇ ਨਮਕ ਥੋੜਾ ਜਿਹਾ ਘੱਟ ਆ ਤੇ ਮੈਂ ਅੱਧਾ ਕੁ ਚਮਚ ਨਮਕ ਦਾ ਐਡ ਕੀਤਾ ਹੈ। 1 ਛੋਟਾ ਚਮਚ ਐਡ ਕਰਾਂਗੇ ਲਾਲ ਮਿਰਚ ਪਾਊਡਰ ਦਾ ਤੇ 1 ਚਮਚ ਐਡ ਕਰਾਂਗੇ ਗਰਮ ਮਸਾਲਾ। ਮਿਕਸ ਕਰ ਲਵਾਂਗੇ। ਮਿਲਾ ਕੇ ਤੇ ਆਪਾਂ ਤੜਕੇ ਨੂੰ ਹੁਣ ਬਹੁਤ ਹੀ ਵਧੀਆ ਭੁੰਨ ਲੈਣਾ ਹੈ। ਜਦ ਤੜਕਾ ਸਾਡਾ ਬਹੁਤ ਹੀ ਸੋਹਣਾ ਭੁੱਜ ਕੇ ਜਿਹੜਾ ਤਿਆਰ ਹੋ ਚੁੱਕਾ ਹੈ। ਅਸੀਂ ਇਸ ਦੇ ਵਿੱਚ ਟ੍ਰਾਂਸਫਰ ਕਰਾਂਗੇ ਦਾਲ। ਚਾਹੇ ਤੁਸੀਂ ਤੜਕੇ ਨੂੰ ਵੀ ਦਾਲ ਦੇ ਵਿੱਚ ਐਡ ਕਰ ਸਕਦੇ ਹੋ, ਬਟ ਮੈਂ ਦੋ ਤੋਂ ਤਿੰਨ ਕੜਛੀਆਂ ਜਿਹੜੀਆਂ ਦਾਲ ਦੀਆਂ ਇਸ ਦੇ ਵਿੱਚ ਪਾਈਆਂ ਨੇ। ਤੇ ਹੁਣ ਇਸ ਤੜਕੇ ਵਾਲੀ ਦਾਲ ਨੂੰ ਆਪਾਂ ਕੁੱਕਰ ਦੇ ਵਿੱਚ ਟ੍ਰਾਂਸਫਰ ਕਰ ਦਵਾਂਗੇ ਤੇ ਮਿਕਸ ਕਰ ਲਵਾਂਗੇ। ਤੁਸੀਂ ਚਾਹੋ ਤੇ 1 ਚਮਚ ਦੇਸੀ ਘਿਓ ਦੇ ਵਿੱਚ ਅੱਧਾ ਕੁ ਚਮਚ ਦੇਗੀ ਮਿਰਚ ਪਾਊਡਰ ਪਾ ਕੇ ਤੇ ਉਹ ਵੀ ਭੁੰਨ ਕੇ ਜਿਹੜਾ ਇਸ ਦੇ ਵਿੱਚ ਐਡ ਕਰ ਸਕਦੇ ਹੋ। ਉਸ ਨਾਲ ਕਲਰ ਜਿਹੜਾ ਹੈ ਨਾ ਦਾਲ ਦਾ ਬਹੁਤ ਵਧੀਆ ਆਂਦਾ ਹੈ। ਸੋ ਦਾਲ ਸਾਡੀ ਬਣ ਕੇ ਬਿਲਕੁਲ ਰੈਡੀ ਹੈ। ਸੋ ਇਸ ਦਾਲ ਨੂੰ ਤੁਸੀਂ ਟਰਾਈ ਕਰਕੇ ਬਣਾ ਕੇ ਜ਼ਰੂਰ ਦੇਖੋ ਘਰ ਦੇ ਵਿੱਚ, ਬਹੁਤ ਹੀ ਟੇਸਟੀ ਦਾਲ ਬਣ ਕੇ ਤਿਆਰ ਹੁੰਦੀ ਹੈ। ਇਹ ਦਾਲ ਦੇ ਵਿੱਚ ਬਹੁਤ ਹੀ ਸਾਰੇ ਪ੍ਰੋਟੀਨ ਤੇ ਬਹੁਤ ਸਾਰੇ ਫਾਈਬਰਸ ਮੌਜੂਦ ਹੁੰਦੇ ਆ। ਤੇ ਇਸ ਦਾਲ ਨੂੰ ਤੁਸੀਂ ਚਾਵਲ ਦੇ ਨਾਲ ਸਰਵ ਕਰ ਸਕਦੇ ਹੋ। ਇਸੇ ਤਰ੍ਹਾਂ ਹੀ ਤੁਸੀਂ ਲੰਗਰ ਵਾਲੀ ਦਾਲ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਸੋ ਅੱਜ ਦੀ ਰੈਸਿਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਇੱਕ ਨਿਊ ਵੀਡੀਓ ਦੇ ਨਾਲ, ਤਬ ਤੱਕ ਕੇ ਲਈ ਸਤਿ ਸ਼੍ਰੀ ਅਕਾਲ ਜੀ।